ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਜਿਵੇਂ ਥੰਬਨੇਲ ਦੇਖ ਹੀ ਚੁੱਕੇ ਹੋ, ਪੱਚੀ ਅਕਤੂਬਰ ਤੱਕ ਦੀ ਸਾਂਝੀ ਕਰਾਂਗੇ। ਦੀਵਾਲੀ ਨੂੰ ਮੁੱਖ ਰੱਖਾਂਗੇ ਤੇ ਨਾਲ ਦੀ ਨਾਲ ਜਿਹੜੇ ਪਹਾੜੀ ਖੇਤਰ ਵਿੱਚ ਦੋ ਸਿਸਟਮ ਆ ਰਹੇ ਨੇ, ਉਹਨਾਂ ਦਾ ਕੀ ਅਸਰ ਹੋਵੇਗਾ ਪੰਜਾਬ ਦੇ ਉੱਪਰ, ਉਹ ਗੱਲ ਵੀ ਮੱਦੇਨਜ਼ਰ ਰੱਖ ਕੇ ਇਹ ਵੀਡੀਓ ਬਣਾਈ ਜਾ ਰਹੀ ਹੈ, ਤਾਂ ਜੋ ਜੋ ਅਫਵਾਹਾਂ ਫੈਲਾ ਰਹੀਆਂ ਜਾ ਰਹੀਆਂ ਨੇ ਬਹੁਤ ਸਾਰੇ ਚੈਨਲਾਂ ਵੱਲੋਂ ਕਿ ਪੰਜਾਬ ਦੇ ਵਿੱਚ ਵੀ ਤਗੜਾ ਸਿਸਟਮ ਲੱਗੇਗਾ, ਕਿਸਾਨਾਂ ਨੂੰ ਥੋੜ੍ਹਾ ਜਿਹਾ ਚਿੰਤਾ ਵਿੱਚ ਪਾ ਰਹੇ ਨੇ, ਕਿਉਂਕਿ ਝੋਨੇ ਦੀ ਕਟਾਈ ਦਾ ਸਮਾਂ ਹਲੇ ਚੱਲ ਰਿਹਾ, ਕਿਉਂਕਿ ਫਸਲ ਲੇਟ ਹੈ ਇਸ ਵਾਰ ਤੇ ਨੁਕਸਾਨ ਵੀ ਬਹੁਤ ਹੋ ਚੁੱਕਿਆ ਮੀਂਹਾਂ ਦੇ ਕਰਕੇ। ਤੇ ਉਸ ਤੋਂ ਬਾਅਦ ਕਈ ਜਗ੍ਹਾ ਆਲੂਆਂ ਦੀ ਬਿਜਾਈ, ਮਟਰਾਂ ਦੀ ਬਿਜਾਈ ਜਾਂ ਹੋਰ ਸਬਜ਼ੀਆਂ ਦੀ ਬਿਜਾਈ ਦਾ ਸਮਾਂ ਚੱਲ ਰਿਹਾ, ਜਿਸ ਦੇ ਮੱਦੇਨਜ਼ਰ ਇਹ ਸਪੈਸ਼ਲ ਵੀਡੀਓ ਬਣਾਈ ਗਈ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ, ਪੰਜਾਬ ਦਾ ਮੌਸਮ ਸਾਫ਼ ਹੈ। ਉੱਤਰ ਭਾਰਤ ਦੀ ਅਗਰ ਗੱਲ ਕਰ ਲਈਏ ਤਾਂ ਮੌਸਮ ਸਾਫ਼ ਹੈ, ਕੋਈ ਤਗੜੀ ਕਾਰਵਾਈ ਫਿਲਹਾਲ ਕਿਸੇ ਤਰੀਕੇ ਦੀ ਵੀ ਕਿਸੇ ਪਾਸੇ ਵੀ ਦਿਖਾਈ ਨਹੀਂ ਦੇ ਰਹੀ। ਸਾਊਥ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਸਿਸਟਮ ਬਣੇ ਹੋਏ ਸਨ ਤੇਲੰਗਾਨਾ ਦੇ ਉੱਪਰ, ਕੇਰਲਾ, ਤਾਮਿਲਨਾਡੂ, ਆਂਧਰਾ, ਠੀਕ ਹੈ ਜੀ, ਕਰਨਾਟਕਾ, ਇਹਨਾਂ ਦਾ ਹੁਣ ਜਿਹੜਾ ਮੌਸਮ ਹੌਲੀ ਹੌਲੀ ਸਾਫ਼ ਹੋ ਰਿਹਾ। ਚੱਕਰਵਾਤੀ ਤੂਫਾਨ ਜਿਹੜਾ ਉਹ ਖਿਸਕਦਾ ਹੋਇਆ ਪਾਸੇ ਜਾ ਰਿਹਾ ਤੇ ਪੰਜਾਬ ਦੇ ਵਿੱਚ ਧੁੱਪ ਲਗਾਤਾਰ ਪੈ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀ ਜਾਵੇ, ਹਾਲਾਤ ਫਿਲਹਾਲ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਕੰਟਰੋਲ 'ਚ ਨੇ। ਤੀਹ ਇਕੱਤੀ ਡਿਗਰੀ ਐਵਰੇਜ ਤਾਪਮਾਨ ਚੱਲ ਰਿਹਾ, ਜੋ ਕਿ ਇਸੇ ਤਰੀਕੇ ਨਾਲ ਚੱਲਦਾ ਹੋਇਆ ਪੱਚੀ ਤਰੀਕ ਤੱਕ ਦਿਖਾਈ ਦੇਵੇਗਾ। ਕੋਈ ਵੱਡੀ ਹਲਚਲ ਪੰਜਾਬ ਦੇ ਵਿੱਚ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਜਿਹੜਾ ਐਵਰੇਜ ਤਾਪਮਾਨ ਹੈ ਉਹ ਥੋੜ੍ਹਾ ਜਿਹਾ ਵਧਿਆ ਕਿਉਂਕਿ ਪੱਛਮੀ ਹਵਾ ਚੱਲੀ ਹੈ। ਬੇਸ਼ੱਕ ਪੱਛਮੀ ਹਵਾ ਠੰਡੀ ਹੁੰਦੀ ਹੈ, ਪਰ ਨਾਲ ਦੀ ਨਾਲ ਖੁਸ਼ਕ ਵੀ ਹੁੰਦੀ ਹੈ, ਜਿਸ ਦੇ ਕਾਰਨ ਹਵਾ ਦੇ ਵਿੱਚੋਂ ਮੋਇਸਚਰ ਘਟਿਆ, ਗੰਦਲਾਪਨ ਜਿਹਾ ਵਧਿਆ ਤੇ ਜਿਸ ਦੇ ਸਿੱਟੇ ਵਜੋਂ ਲਗਾਤਾਰ ਧੁੱਪ ਜਿਹੜੀ ਹੈ ਉਹ ਪੰਜਾਬ ਦੇ ਉੱਪਰ ਪੈ ਰਹੀ ਹੈ। ਅਗਰ ਮੋਇਸਚਰ ਹੁੰਦਾ, ਥੋੜ੍ਹੇ ਬਹੁਤੇ ਮੀਂਹ ਦੇ ਹਾਲਾਤ ਬਣਦੇ, ਪਰ ਅਜਿਹੇ ਹਾਲਾਤ ਕੋਈ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ। ਤੇ ਪੋਲਿਊਸ਼ਨ ਵੀ ਥੋੜ੍ਹਾ ਜਿਹਾ ਵੱਧ ਰਿਹਾ ਕਿਉਂਕਿ ਹੁਣ ਜਿਹੜੀ ਹਵਾ ਏ ਉਹ ਸਥਿਰ ਹੋ ਜਾਂਦੀ ਹੈ। ਇਹਨਾਂ ਦਿਨਾਂ ਦੇ ਵਿੱਚ ਆ ਕੇ ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜੀ ਹਵਾ ਰੁਕ ਜਾਂਦੀ ਹੈ, ਜਿਸ ਦੇ ਕਾਰਨ ਹਵਾ ਦੀ ਰੋਟੇਸ਼ਨ ਘੱਟ ਜਾਂਦੀ ਹੈ ਤੇ ਪੋਲਿਊਸ਼ਨ ਜਿਹੜਾ ਇੱਕ ਜਗ੍ਹਾ ਸਟੱਕ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜੇ ਇਹ ਧੂਲ ਵਾਲੇ ਕਣ ਹੁੰਦੇ ਨੇ, ਥੋੜ੍ਹੇ ਜਿਹੇ ਜ਼ਿਆਦਾ ਆਪਾਂ ਕਹਿ ਲਈਏ ਹੈਵੀ ਨਹੀਂ ਹੁੰਦੇ, ਇਹ ਥੋੜ੍ਹੇ ਜਿਹੇ ਹੈਵੀ ਹੁੰਦੇ ਨੇ, ਥੋੜ੍ਹੇ ਜਿਹਾ ਉੱਪਰ ਜਾ ਕੇ ਰੁਕ ਜਾਂਦੇ ਨੇ, ਠੀਕ ਹੈ। ਤੇ ਇਹਨੂੰ ਜਿਹੜਾ ਪੋਲਿਊਸ਼ਨ ਹੈ, ਇਸ ਨੂੰ ਆਪਣੇ ਧਾਰਮਿਕ ਭਾਵਨਾਵਾਂ ਨਾਲ ਨਾ ਜੋੜ ਕੇ ਦੇਖਿਓ। ਕਈ ਕਹਿਣਗੇ ਦੀਵਾਲੀ ਦੇ ਵਿੱਚ ਤੁਸੀਂ ਪੋਲਿਊਸ਼ਨ ਦੀ ਗੱਲ ਕਰ ਰਹੇ ਹੋ, ਕਿਸਾਨ ਪੋਲਿਊਸ਼ਨ ਫੈਲਾਉਂਦੇ ਨੇ। ਅਜਿਹੀ ਕੋਈ ਗੱਲ ਨਹੀਂ ਹੈ, ਪੋਲਿਊਸ਼ਨ ਰੋਜ਼ ਹੁੰਦਾ ਗੱਡੀਆਂ ਦਾ, ਫੈਕਟਰੀਆਂ ਦਾ। ਕਿਸਾਨ ਇੱਕ ਪਾਸੇ ਨੇ, ਹੁਣ ਤਾਂ ਸਿਰਫ ਦਸ ਤੋਂ ਪੰਦਰਾਂ ਪਰਸੈਂਟ ਜਿਹੜੀ ਪਰਾਲੀ ਸਾੜੀ ਜਾਂਦੀ ਹੈ। ਹੁਣ ਜਿਹੜੇ ਪਰਾਲੀ ਦੇ ਚਾਂਸ ਨੇ ਉਹ ਬਹੁਤ ਘੱਟ ਗਏ। ਤੁਸੀਂ ਆਪ ਆਪ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਪਰਾਲੀ ਕਿੰਨੀ ਹੁਣ ਸਾੜੀ ਜਾ ਰਹੀ ਹੈ। ਸਿਰਫ ਮੇਰੇ ਹਿਸਾਬ ਨਾਲ ਇੱਕ ਅੱਧਾ ਕੇਸ ਕੋਈ ਨਿਕਲਦਾ ਹੋਊਗਾ ਖੇਤਾਂ ਦੇ ਵਿੱਚੋਂ, ਪਰ ਲੱਗਦਾ ਸੌ ਏਕੜ ਦੇ ਵਿੱਚੋਂ ਇੱਕ ਅੱਧਾ ਬੰਦਾ ਨਿਕਲਦਾ ਜਿਹੜਾ ਕਿਸਾਨ ਪਰਾਲੀ ਸ ਨੂੰ ਸਾੜਦਾ, ਨਹੀਂ ਤਾਂ ਹੁਣ ਤਾਂ ਵਧੀਆ ਔਜ਼ਾਰ ਆ ਗਏ ਨੇ।
ਅਗਰ ਹੁਣ ਗੱਲ ਕਰੀਏ ਹਾਲਾਤਾਂ ਦੀ, ਤਾਂ ਤੁਹਾਨੂੰ ਮੈਂ ਦਿਖਾ ਸਕਦਾ ਕਿਸ ਤਰੀਕੇ ਨਾਲ ਹਾਲਾਤ ਬਣਨਗੇ। ਗੱਲ ਕੀਤੀ ਜਾਵੇ ਤਾਂ ਫਿਲਹਾਲ ਪੱਛਮੀ ਹਵਾ ਦਾ ਜ਼ੋਰ ਹੈ। ਵੀਹ ਤਰੀਕ ਤੋਂ ਲੈ ਕੇ ਇੱਕੀ, ਬਾਈ, ਤੇਈ ਤਰੀਕ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਇਸੇ ਤਰੀਕੇ ਨਾਲ ਮਾਹੌਲ ਜਿਹੜਾ ਪੱਛਮੀ ਹਵਾ ਦਾ ਬਣਿਆ ਰਹੇਗਾ। ਐਵਰੇਜ ਤਾਪਮਾਨ ਜਿਹੜੇ ਉਹ ਪੱਚੀ ਤੀਹ ਡਿਗਰੀ ਤੱਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਜਿਹੜੇ ਸਿਸਟਮ ਵਿਗੜਨਗੇ ਉਹ ਇੱਕੀ ਤਰੀਕ ਦੇ ਨੇੜੇ ਤੇੜੇ ਇਸ ਪਾਸੇ ਮਨਾਲੀ ਵਾਲੇ ਪਾਸੇ ਤੁਸੀਂ ਦੇਖੋਗੇ, ਅਗਰ ਲਗਾਤਾਰ ਦੇਖੀ ਜਾਇਓ, ਇੱਕੀ ਤਰੀਕ ਦੁਪਹਿਰ ਤੋਂ ਸਿਸਟਮ ਜਿਹੜੇ ਸ਼ੁਰੂ ਹੋ ਜਾਣਗੇ ਬਣਨੇ। ਇਹ ਮਨਾਲੀ ਹੋ ਗਿਆ, ਮੰਡੀ ਹੋ ਗਿਆ, ਠੀਕ ਹੈ, ਜਾਂ ਸ਼ਿਮਲਾ ਹੋ ਗਿਆ, ਇਹ ਜਿਹੜੀ ਬੈਲਟ ਹੈ ਮੇਨ, ਇਹਦੇ ਵਿੱਚ ਹੀ ਜ਼ਿਆਦਾ ਮੀਂਹ ਦਾ ਅਸਰ ਹੈ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਠੰਡੀਆਂ ਹਵਾਵਾਂ ਪੰਜਾਬ ਵੱਲ ਆਉਣਗੀਆਂ। ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਜਿਹੜੇ ਇਲਾਕੇ ਹਿਮਾਚਲ ਨੂੰ ਟੱਚ ਕਰਦੇ ਨੇ, ਇਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਅਸਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ ਠੰਡ ਦੇ ਮਾਹੌਲ ਦਾ। ਬਾਕੀ ਕੋਈ ਵੱਡਾ ਅਸਰ ਫਿਲਹਾਲ ਨਹੀਂ ਹੈ। ਤਾਪਮਾਨ ਪੰਜਾਬ ਦਾ ਵੀ ਤੁਸੀਂ ਦੇਖੀ ਜਾਇਓ, ਚੰਡੀਗੜ੍ਹ ਦਾ ਲਗਾਤਾਰ ਤੀਹ ਇਕੱਤੀ ਡਿਗਰੀ ਨੂੰ ਮੈਕਸੀਮਮ ਟੱਪ ਟੱਪ ਕਰੇਗਾ। ਰਾਤ ਦਾ ਤਾਪਮਾਨ ਸਤਾਰਾਂ ਡਿਗਰੀ ਮਿਨੀਮਮ, ਠੀਕ ਹੈ, ਅਤੇ ਦਿਨ ਦਾ ਤਾਪਮਾਨ ਤੀਹ ਇਕੱਤੀ ਡਿਗਰੀ ਤੱਕ ਜਾਂਦਾ ਹੋਇਆ ਦਿਖਾਈ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਹਲੇ ਜਿਹੜੀ ਠੰਡ ਮੀਂਹ ਦੇ ਕਰਕੇ ਅਕਤੂਬਰ ਦੇ ਪਹਿਲੇ ਦਿਨਾਂ ਵਿੱਚ ਹੋਈ ਸੀ, ਉਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਦੇਖਣ ਨੂੰ ਮਿਲਣਾ, ਠੀਕ ਹੈ। ਦੇਖੋਗੇ ਹੌਲੀ ਹੌਲੀ ਸਿਸਟਮ ਜਿਹੜਾ ਸਾਫ਼ ਹੋ ਰਿਹਾ ਜੀ, ਉਹਦੇ ਵਿੱਚ ਪਹਾੜੀ ਖੇਤਰਾਂ ਵਿੱਚ ਵੀ, ਪੰਜਾਬ ਦੇ ਵਿੱਚ ਕੋਈ ਸਿਸਟਮ ਨਹੀਂ ਆ ਰਿਹਾ, ਜਿੱਥੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਚੌਵੀ ਅਤੇ ਪੱਚੀ ਤਰੀਕ ਨੂੰ ਤੁਸੀਂ ਦੇਖੋਗੇ ਲਗਾਤਾਰ ਜਿਹੜੀ ਹਵਾ ਦੀ ਗਤੀ ਹੈ ਵੱਧ ਰਹੀ ਹੈ, ਯਾਨੀ ਕਿ ਚੌਵੀ ਪੱਚੀ ਤਰੀਕ ਨੂੰ ਤੇਜ਼ ਹਵਾਵਾਂ ਚੱਲਣਗੀਆਂ, ਜਿਸ ਦੇ ਨਾਲ ਪੱਛਮੀ ਹਵਾ ਹੋਏਗੀ, ਜਿਸ ਦੇ ਨਾਲ ਥੋੜ੍ਹਾ ਜਿਹਾ ਟੈਂਪਰੇਚਰ ਦੇ ਵਿੱਚ ਵੀ ਫਰਕ ਪਊਗਾ, ਮੌਸਮ ਵੀ ਸਾਫ਼ ਹੋਊਗਾ ਜੀ। ਅਤੇ ਪੱਚੀ ਤਰੀਕ ਤੋਂ ਬਾਅਦ ਤੁਹਾਨੂੰ ਦੱਸਿਆ ਸੀਗਾ ਕਿ ਪੰਜਾਬ ਦੇ ਵਿੱਚ ਛੱਬੀ, ਸਤਾਈ, ਅਠਾਈ ਤਰੀਕ ਦੇ ਨੇੜੇ ਤੇੜੇ ਜਾਂ ਤੀਹ ਇਕੱਤੀ ਤਰੀਕ ਦੇ ਨੇੜੇ ਤੇੜੇ ਬੱਦਲਵਾਈਆਂ ਦਾ ਜ਼ੋਰ ਦੇਖਣ ਨੂੰ ਮਿਲ ਸਕਦਾ ਹੈ। ਫਿਲਹਾਲ ਉਹਦੇ ਬਾਰੇ ਵੀ ਕੋਈ ਵੱਡਾ ਖੁਲਾਸਾ ਨਹੀਂ ਹੋ ਪਾ ਰਿਹਾ, ਕਿਉਂਕਿ ਜਿਹੜੀ ਹਵਾਵਾਂ ਇਹ ਉਹ ਪੱਛਮੀ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਚੁੱਕੀਆਂ ਨੇ, ਮੋਇਸਚਰ ਨਾ ਮਾਤਰ ਦੇ ਬਰਾਬਰ ਹੈ। ਅਗਰ ਵੈਸਟਰਨ ਡਿਸਟਰਬੈਂਸ ਬਣਦੀ ਹੈ ਤਾਂ ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ ਦੇ ਵਿਚਕਾਰ ਇੱਕ ਬੱਦਲਵਾਈ ਸਿਸਟਮ ਜ਼ਰੂਰ ਆ ਸਕਦਾ, ਜਿਹਨੂੰ ਆਪਾਂ ਹਲਕਾ ਵੈਸਟਰਨ ਡਿਸਟਰਬੈਂਸ ਕਹਿ ਸਕਦੇ ਹਾਂ ਇਹਨਾਂ ਦੇ ਨਾਲ ਆ, ਅਤੇ ਉਹ ਜ਼ਰੂਰ ਦੇਖਣ ਨੂੰ ਮਿਲ ਸਕਦਾ। ਜਾਂ ਤਾਂ ਉਹ ਅਕਤੂਬਰ ਦੇ ਅਖੀਰ 'ਚ ਹੋਏਗਾ ਜਾਂ ਉਹ ਨਵੰਬਰ ਦੇ ਸਟਾਰਟਿੰਗ 'ਚ ਹੋਏਗਾ, ਮਤਲਬ ਉਹ ਇੱਕ ਅੱਧੇ ਹਫ਼ਤੇ ਦਾ ਗੈਪ ਪਾ ਕੇ ਅੱਗੇ ਪਿੱਛੇ ਆ ਸਕਦਾ ਹੈ। ਅਤੇ ਉਹਦੇ ਬਾਰੇ ਜਿਹੜੀ ਪ੍ਰੋਪਰ ਜਾਣਕਾਰੀ ਤੁਹਾਨੂੰ ਸਾਡੇ ਚੈਨਲ ਤੋਂ ਮਿਲੇਗੀ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਜੋ ਕੋਈ ਵੀ ਜਾਣਕਾਰੀ ਹੋਵੇ ਤੁਸੀਂ ਮਿਸ ਨਾ ਕਰ ਸਕੋ। ਬਣੇ ਰਹੋ ਸਾਡੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਇੰਨਾ ਸਾਰਾ ਸਪੋਰਟ ਕਰਨ ਦੇ ਲਈ। ਸਾਰਿਆਂ ਨੂੰ ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਧੰਨਵਾਦ ਜੀ।